ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਜਿਹੜੀ ਚਿੱਟਾ ਵੇਚਦੀ ਫੜੀ ਗਈ ਹੈ, ਇੱਕ ਹੋਰ ਬਹੁਤ ਵੱਡੀ ਪੋਲ ਖੁੱਲ੍ਹ ਗਈ ਹੈ ਤੇ ਇੱਕ ਆਫੀਸਰ ਦਾ ਨਾਮ ਸਾਹਮਣੇ ਆ ਗਿਆ ਹੈ, ਜਿਹੜਾ ਧੰਦਾ ਕਰਦੀ ਸੀ ਚਿੱਟੇ ਦਾ, ਉਹਦੇ ਨਾਲ ਨਾਲ ਇੱਕ ਹੋਰ ਧੰਦਾ ਚੱਲ ਰਿਹਾ ਸੀ ਤੇ ਉਸ ਦੇ ਪ੍ਰਕਾਰ ਇੱਕ ਬਹੁਤ ਵੱਡੀ ਸਜ਼ਾ ਹੋਣ ਜਾ ਰਹੀ ਹੈ, ਕਿਉਂਕਿ ਜਿਹੜੇ ਖੁਲਾਸੇ ਤੁਹਾਡੇ ਸਾਹਮਣੇ ਧਰੂੰਗਾ ਬੇਹੱਦ ਜ਼ਿਆਦਾ ਡਰਾ ਦੇਣ ਵਾਲੇ ਆ ਤੇ ਉਹਦਾ ਬਚਣਾ ਮੁਸ਼ਕਿਲ ਹੈ। ਯਾਨੀ ਹੁਣ ਮੈਂ ਤੁਹਾਨੂੰ ਜਿਹਦੀ ਆਵਾਜ਼ ਸੁਣਾਉਣ ਜਾ ਰਿਹਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਜਿਹੜੀ ਇਹ ਕੁੜੀ ਹੈ, ਇਹਨੇ ਬਹੁਤ ਸਾਰਾ ਕੁੜੀਆਂ ਦਾ ਜਿਸਮ ਵੇਚ ਦਿੱਤਾ ਹੈ, ਬਹੁਤ ਵੱਡੇ ਅਫਸਰਾਂ ਨੂੰ ਵੇਚ ਦਿੱਤਾ ਹੈ। ਇੱਕ ਇੱਕ ਰਾਤ ਦਾ ਕਹਿੰਦੀ 50-50 ਹਜ਼ਾਰ ਰੁਪਈਆ। ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਪੰਜਾਬ ਦੀ ਪੁਲਿਸ ਵੈਸੇ ਹੀ ਬਦਨਾਮ ਹੋ ਚੁੱਕੀ ਹੈ, ਸਾਰੀ ਨਹੀਂ, ਜਿਹੜੇ ਇਹੋ ਜਿਹੇ ਲੋਕ ਆ ਨਖਿੱਧੇ, ਚਾਹੇ ਤਾਂ ਮੁੰਡੇ ਹੋਣ ਚਾਹੇ ਹੋਣ ਕੁੜੀਆਂ, ਯਾਨੀ ਇੱਕ ਪਾਸੇ ਤਾਂ ਪਹਿਲੇ ਨੰਬਰ ਤੇ ਇਹ ਪੰਜਾਬ ਦੀ ਬਰਬਾਦੀ ਕਰਦੇ ਆ ਚਿੱਟੇ ਨਾਲ, ਔਰ ਦੂਸਰੇ ਪਾਸੇ ਕੁੜੀਆਂ ਦੇ ਸਪਲਾਇਰ ਨਿਕਲਦੇ ਆ। ਹੋਰ ਵੀ ਹੋਸ਼ ਉਡਾ ਦੇਣ ਵਾਲੀ ਗੱਲ ਹੁੰਦੀ ਹੈ। ਤਾਂ ਸੁਣੋ ਧਿਆਨ ਦੇ ਨਾਲ, ਇਹਦਾ ਖੁਲਾਸਾ ਕਿਹਨੇ ਕੀਤਾ, ਕਿਵੇਂ ਡੀਲ ਹੁੰਦੀ ਹੈ। ਬਹੁਤ ਵੱਡੇ ਵੱਡੇ ਖੁਲਾਸੇ, ਤਿੰਨ ਖੁਲਾਸੇ ਸੁਣੋ।
ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਇਸ ਵਕਤ ਜਿਹੜੇ ਵਰਦੀਧਾਰੀ ਨੇ, ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ।
ਚਿੱਟੇ ਦੇ ਨਾਲ ਫੜੀ ਗਈ Punjab police ਦੀ ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਮਾਮਲੇ 'ਚ ਤਿੰਨ ਹੋਰ ਵੱਡੇ ਖੁਲਾਸੇ ਹੋਏ। ਅਮਨਦੀਪ ਕੌਰ ਦਾ ਹੁਣ ਸਿੱਧੂ ਮੂਸੇਵਾਲਾ ਕਨੈਕਸ਼ਨ ਵੀ ਸਾਹਮਣੇ ਆਇਆ। ਇਸ ਤੋਂ ਇਲਾਵਾ ਉਸ ਆਈਪੀਐਸ ਅਫਸਰ ਦਾ ਨਾਮ ਵੀ ਸਾਹਮਣੇ ਆ ਗਿਆ ਜੋ ਅਮਨਦੀਪ ਕੌਰ ਦੇ ਲਿੰਕ 'ਚ ਸੀ ਤੇ ਕਿਸ ਤਰ੍ਹਾਂ ਇਹ ਜਿਸਮ ਫਰੋਸ਼ੀ ਦਾ ਕੰਮ ਕਰਦੇ ਸਨ, ਇਹ ਵੀ ਖੁਲਾਸਾ ਹੋਇਆ। ਇਸ ਤੋਂ ਬਾਅਦ ਤੀਸਰਾ ਵੱਡਾ ਖੁਲਾਸਾ Punjab police ਦੀ ਜਾਂਚ ਨੂੰ ਲੈ ਕੇ ਹੋਇਆ। ਬਰਖਾਸਤ ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ ਐਤਵਾਰ ਨੂੰ ਉਸਦੇ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਤੀਸਰੀ ਵਾਰ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਕੋਰਟ ਤੋਂ 7 ਦਿਨ ਦਾ ਰਿਮਾਂਡ ਮੰਗਿਆ, ਪਰ ਅਦਾਲਤ ਨੇ 2 ਦਿਨ ਦੇ ਰਿਮਾਂਡ ਤੇ ਭੇਜ ਦਿੱਤਾ। ਦੁਪਹਿਰ ਕਰੀਬ 2:30 ਵਜੇ ਹੈੱਡ ਕਾਂਸਟੇਬਲ ਨੂੰ ਐਸਪੀ ਦੀ ਅਗਵਾਈ ਦੇ ਹੇਠ ਸਖਤ ਸੁਰੱਖਿਆ ਦੇ ਵਿਚਕਾਰ ਅਦਾਲਤ 'ਚ ਪੇਸ਼ ਕੀਤਾ ਗਿਆ। ਮੁਲਜ਼ਮ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਸਮੇਂ ਪੁਲਿਸ ਦੇ ਨਾਲ ਸਹਿਯੋਗ ਨਹੀਂ ਕਰ ਰਹੀ। ਪੁਲਿਸ ਨੇ ਮੁਲਜ਼ਮ ਦੀ ਜਾਇਦਾਦ ਅਤੇ ਵਾਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੁਣ ਜਾਣਕਾਰੀ ਇਹ ਵੀ ਮਿਲੀ ਹੈ ਕਿ ਇਸ ਕੇਸ ਦੀ ਜਾਂਚ Punjab police ਤੋਂ ਨਹੀਂ ਹੋ ਰਹੀ, Punjab police ਤੋਂ ਇਹ ਜਾਂਚ ਖੋਹੀ ਜਾ ਸਕਦੀ ਹੈ। ਇਸ ਦੇ ਨਾਲ ਹੀ ਨਾਰਕੋਟਿਕਸ ਕੰਟਰੋਲ ਬਿਊਰੋ ਯਾਨੀ ਕਿ ਐਨਸੀਬੀ ਜਾਂਚ ਦੇ ਲਈ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖ ਚੁੱਕੀ ਹੈ। ਸੂਤਰਾਂ ਦੇ ਅਨੁਸਾਰ ਲੇਡੀ ਹੈੱਡ ਕਾਂਸਟੇਬਲ ਅਮਨਦੀਪ ਕੌਰ ਦੇ ਆਈਪੀਐਸ ਅਧਿਕਾਰੀਆਂ ਅਤੇ ਸਿਆਸਤਦਾਨਾਂ ਦੇ ਨਾਲ ਸੰਬੰਧ ਹੋਣ ਦਾ ਸ਼ੱਕ ਹੈ, ਜਿਸ ਸੰਬੰਧੀ ਐਨਸੀਬੀ ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਜਲਦ ਹੀ ਮਹਿਲਾ ਹੈੱਡ ਕਾਂਸਟੇਬਲ ਮਾਮਲੇ ਦੀ ਜਾਂਚ ਕਰੇਗੀ।
ਹਾਲਾਂਕਿ ਦੋਸ਼ੀ ਇਸ ਸਮੇਂ ਬਠਿੰਡਾ ਪੁਲਿਸ ਦੇ ਰਿਮਾਂਡ ਤੇ ਹੈ। Punjab police ਨੂੰ ਬਹੁਤ ਸਾਰੀਆਂ ਮਹੱਤਵਪੂਰਨ ਜਾਣਕਾਰੀਆਂ ਮਿਲੀਆਂ ਸਨ। ਉਹਨਾਂ ਆਈਪੀਐਸ ਅਫਸਰਾਂ ਦੇ ਨਾਮ ਵੀ ਪਤਾ ਲੱਗ ਗਏ ਅਤੇ ਕਿਹੜੇ ਮੰਤਰੀਆਂ ਦੇ ਨਾਲ ਗੱਲਬਾਤ ਕਰਦੀ, ਉਸ ਦਾ ਵੀ ਐਂਗਲ ਪੁਲਿਸ ਨੇ ਜਾਂਚ ਕਰ ਲਿਆ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਹੁਣ ਐਨਸੀਬੀ ਇਸ ਮਾਮਲੇ ਦੀ ਜਾਂਚ ਖੁਦ ਕਰੇਗਾ, ਕਿਉਂਕਿ ਇਹ Punjab police ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇਸ ਕੇਸ ਦੇ ਵਿੱਚ ਕਿਹੜਾ ਪੁਲਿਸ ਅਫਸਰ ਅਮਨਦੀਪ ਕੌਰ ਦੇ ਨਾਲ ਗੱਲਬਾਤ ਕਰਦਾ ਹੈ ਤੇ ਕਿਹੜਾ ਉਸ ਦੇ ਲਿੰਕ ਦੇ ਵਿੱਚ ਹੈ।
ਜਾ ਰਹੇ ਹਾਂ, ਜਿਸ ਬਾਰੇ ਸਾਨੂੰ ਵੀ ਗੱਲਬਾਤ ਕਰਦੇ ਹੋਏ ਸ਼ਰਮ ਆਉਂਦੀ ਹੈ। ਸਾਡੇ ਕੋਲ ਇੱਕ ਆਡੀਓ ਪਹੁੰਚੀ ਜਿਹੜੀ ਕਿ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਹੈ ਅਫਸਰਸ਼ਾਹੀ ਦੇ ਵਿੱਚ।
How much you, for 3-4 hours, both of you, three of us, how much you want for yourself and how much for her?
तो आप देखो ना, आपको पता होना चाहिए। आपको पहले
मैं 20 for you, 10 for her.
नहीं, 10 टू बिल्कुल नहीं, कुछ टोटल करना मैं फिर आपका भी निकालना है।
उसी का 12 कर देंगे।
इतना नहीं होता यार, आप इतना वो मत करो, फिफ्टी थोड़ी सी मतलब ऐसी।
चलो ठीक है, मर्जी आप।
50 टोटल दे सकते हो, ठीक है।
नहीं, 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 नहीं।
और
50 दे के तुम बोलो कि प्रोफेशनल भी नहीं है, ये
ਯਾਨੀ ਇੱਕ ਬਹੁਤ ਵੱਡਾ ਖੁਲਾਸਾ ਹੋਇਆ, ਇਹਦੀ ਇੱਕ ਆਡੀਓ ਫੜੀ ਜਾਂਦੀ ਹੈ, ਕੈਨੇਡਾ ਦਾ ਇੱਕ ਚੈਨਲ ਹੈ, ਉਹਨਾਂ ਵੱਲੋਂ ਚਲਾਈ ਜਾਂਦੀ ਹੈ। ਯਾਨੀ ਉਹਦੇ ਵਿੱਚ ਕੀ ਕਹਿ ਰਿਹਾ ਅੱਗੋਂ ਆਫੀਸਰ, ਕੀ ਕਹਿ ਰਿਹਾ? ਕਹਿੰਦਾ 3-4 ਘੰਟਿਆਂ ਲਈ ਸਾਨੂੰ ਇੱਕ ਕੁੜੀ ਚਾਹੀਦੀ ਹੈ ਔਰ ਇਹ ਕਹਿ ਰਹੀ ਹੈ ਸਾਨੂੰ ਉਹਦਾ ਪੈਸਾ ਚਾਹੀਦਾ 50,000, ਉਹ ਕਹਿੰਦਾ 10,000 ਦੇ ਦਾਂਗੇ। ਯਾਨੀ ਕਿੱਡੀ ਸ਼ਰਮ ਵਾਲੀ ਗੱਲ ਹੈ। ਪਹਿਲਾਂ ਉਹਨਾਂ ਨੇ ਵੀ ਕਿਹਾ ਸਾਨੂੰ ਸ਼ਰਮ ਆਉਂਦੀ ਹੈ ਇਹ ਗੱਲ ਪਾਉਂਦਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਵਿੱਚ ਕੀ ਵਰਤ ਰਿਹਾ ਤੇ ਔਰ ਕੀ ਹੋ ਰਿਹਾ। ਜਿਹੜੀਆਂ ਇਹੋ ਜਿਹੀਆਂ ਕਾਂਸਟੇਬਲਾਂ ਨੇ, ਇਹਨਾਂ ਨੂੰ ਮੈਂ ਕਹਿੰਦਾ ਇੰਨੀ ਦਰਦਨਾਕ ਸਜ਼ਾ ਦੇਣੀ ਚਾਹੀਦੀ ਹੈ ਕਿ ਫਾਂਸੀ ਦੇਣੀ ਚਾਹੀਦੀ ਹੈ। ਇੱਕ ਪਾਸੇ ਤਾਂ ਜਿਸਮ ਫਰੋਸ਼ੀ ਦਾ ਧੰਦਾ ਔਰ ਦੂਜੇ ਪਾਸੇ ਚਿੱਟੇ ਦੀ ਸਪਲਾਇਰ ਔਰ ਜਨਾਨੀਆਂ ਦੀ ਸਪਲਾਇਰ ਨਿਕਲਦੀ ਹੈ। ਤਾਂ ਜੱਜ ਸਾਹਿਬ ਨੂੰ ਸੋਚ ਸਮਝ ਕੇ, ਬਹੁਤ ਸਾਰੇ ਸਾਡੇ ਮਾਨਯੋਗ ਜੱਜ ਸਾਹਿਬ ਨੇ ਜਿਨ੍ਹਾਂ ਤੱਕ ਇਹ ਕੇਸ ਪਹੁੰਚਦਾ ਹੈ, ਔਰ ਉਸ ਤੋਂ ਬਾਅਦ ਇਹਨੂੰ ਇੱਕ ਫਾਂਸੀ ਦੀ ਸਜ਼ਾ ਦਾ ਬਿਲਕੁਲ ਮੁਕੱਰਰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਦੋਸ਼ੀ ਬਹੁਤ ਸਾਰੀ ਹੈ। ਨਾ ਜਾਣੇ ਕਿੰਨੀਆਂ ਕੁੜੀਆਂ ਦੇ ਘਰ ਉਜਾੜੇ ਨੇ ਔਰ ਕਿੰਨੇ ਬੰਦਿਆਂ ਦੇ ਉਜਾੜ ਚੁੱਕੀ ਹੈ, ਕਿੰਨੇ ਲੋਕਾਂ ਨੂੰ ਚਿੱਟੇ ਨਾਲ ਮਾਰ ਚੁੱਕੀ ਹੈ। ਪੰਜਾਬ ਤਾਂ ਸਾਡਾ ਵੈਸੇ ਹੀ ਬਹੁਤ ਸਾਰੀਆਂ ਗੱਲਾਂ ਦੇ ਨਾਲ ਪੀੜਤ ਹੈ, ਜਿਵੇਂ ਕਿ ਸਰਕਾਰ ਦੁਆਰਾ ਸਾਡੇ ਪੰਜਾਬੀਆਂ ਤੇ ਬਹੁਤ ਵੱਡਾ ਤਸ਼ੱਦਦ ਹੁੰਦਾ ਆ, ਉਹ ਚਾਹੇ ਕਿਸੇ ਵੀ ਐਂਗਲ ਤੋਂ ਲੈ ਲਓ, ਕਿਸੇ ਵੀ ਪ੍ਰਕਾਰ ਸਾਨੂੰ ਸਰਕਾਰਾਂ ਦਾ ਬੈਨੀਫਿਟ ਨਹੀਂ। ਔਰ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਉਹ ਆਪਣੇ ਜਿਹੜੇ ਮੁਲਾਜ਼ਮ ਨੇ, ਹੁਣ ਭਗਵੰਤ ਮਾਨ ਦਾ ਬਿਆਨ ਤਾਂ ਆ ਗਿਆ, ਕਹਿੰਦਾ ਵੀ ਜਿੰਨੇ ਵੀ ਸਾਡੇ ਕੋਈ ਮੁਲਾਜ਼ਮ ਆ, ਚਾਹੇ ਕੋਈ ਲੀਡਰ ਆ, ਚਾਹੇ ਜੋ ਮਰਜ਼ੀ ਹੈ, ਅਸੀਂ ਨਹੀਂ ਬਖਸ਼ਾਂਗੇ। ਪਰ ਗੱਲ ਇੱਥੇ ਆ ਜਾਂਦੀ ਹੈ ਵੀ ਕਦੋਂ ਤੱਕ ਨਹੀਂ ਤੁਸੀਂ ਇਹ ਐਕਸ਼ਨ ਲੈਂਦੇ, ਕਦੋਂ ਤੱਕ ਦੁਨੀਆ ਦੇਖਣਾ ਚਾਹੁੰਦੀ ਹੈ ਕਿ ਇੱਕ ਤਾਂ ਉਹਦਾ ਬੁਲਡੋਜ਼ਰ ਚੱਲਣਾ ਚਾਹੀਦਾ ਸੀਐਮ ਮਾਨ ਦਾ ਉਸਦੇ ਘਰ ਦੇ ਉੱਤੇ ਜਿਹੜੀ ਇਹ ਸਪਲਾਇਰ ਫੜੀ ਗਈ ਹੈ, ਔਰ ਦੂਸਰੇ ਪਾਸੇ ਉਹਨੂੰ ਇੱਕ ਕੜੀ ਤੋਂ ਕੜੀ ਸਜ਼ਾ ਹਾਈ ਕੋਰਟ ਬੰਨੀਓਂ ਜਾਂ ਫਿਰ ਕਿਸੇ ਵੀ ਕੋਰਟ ਦੇ ਵਿੱਚ, ਬਠਿੰਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਨਾਂ ਦੁਆਰਾ ਜੇ ਅਗਰ ਦਿੱਤੀ ਜਾਂਦੀ ਹੈ ਤਾਂ ਮੈਂ ਕਹਿੰਦਾ ਜਨਤਾ ਦੀ ਸੰਤੁਸ਼ਟੀ ਹੋ ਜਾਣੀ ਹੈ। ਤੇ ਵਾਕਈ ਸਰਕਾਰ, ਪ੍ਰਸ਼ਾਸਨ ਤਾਂ ਵੈਸੇ ਕੰਮ ਕਰ ਰਿਹਾ, ਕਿਉਂਕਿ ਜਿਹੜਾ ਇੱਕ ਮੁੰਡਾ ਨਵਾਂ ਭਰਤੀ ਹੁੰਦਾ ਤਾਂ ਉਸ ਬੰਦੇ ਨੇ ਇਹ ਬਠਿੰਡੇ ਦੇ ਵਿੱਚ ਫੜ ਲਈ ਹੈ, ਤਾਂ ਉਸ ਨੂੰ ਸਾਰੀ ਦੁਨੀਆ ਸਲੂਟ ਕਰਦੀ ਹੈ ਕਿ ਇੱਕ ਮੁਲਾਜ਼ਮ ਹੋ ਕੇ ਇੱਕ ਮੁਲਾਜ਼ਮ ਨੂੰ, ਤਸਕਰ ਨੂੰ, ਯਾਨੀ ਚਿੱਟੇ ਦੀ ਤਸਕਰ ਵੀ ਆ, ਉਹ ਜਨਾਨੀਆਂ ਦੀ ਵੀ ਉਹ ਸਪਲਾਇਰ ਹੈ, ਉਸ ਨੂੰ ਫੜਿਆ ਗਿਆ। ਤਾਂ ਬਹੁਤ ਸਾਰੇ ਅਫਸਰਾਂ ਦੇ ਨਾਲ ਉਹਦੇ ਲਿੰਕ ਜਿਹੜੇ ਕਿ ਜੁੜੇ ਹੋਏ ਨੇ। ਸਤਪਾਲ ਸਿੰਘ ਖਹਿਰਾ ਨੇ, ਸੁਖਪਾਲ ਸਿੰਘ ਖਹਿਰਾ ਨੇ ਇੱਕ ਅਫਸਰ ਦਾ ਤਾਂ ਨਾਮ ਹੀ ਲੈ ਦਿੱਤਾ। ਤਾਂ ਹੁਣ ਪੰਜਾਬ ਵਾਲਿਓ, ਤੁਹਾਡਾ ਕੀ ਕਹਿਣਾ ਇਸ ਗੱਲ ਦੇ ਵਿੱਚ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।